ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਰੱਬ ਨੇ ਛੱਡਤੀ ਹਨੇਰੀ ਜੀ, ਤੇ ਨਾਲ ਹੋ ਰਹੀ ਆ ਥੋੜੀ ਜਿਹੀ ਕਿਣਮਣ ਕਣੀ, ਬਿਜਲੀ ਵੀ ਲਸ਼ਕਣ ਲੱਗ ਰਹੀ ਆ ਫੁੱਲ। ਹੁਣ ਤਾਂ ਵੈਸੇ ਨੁਕਸਾਨ ਦੀ ਇਹ ਘਰ ਆ, ਪੱਕੀਆਂ ਫਸਲਾਂ ਪਈਆਂ ਨੇ, ਅੱਗ ਉੱਗ ਦਾ ਵੀ ਡਰ ਰਹਿੰਦਾ। ਬਾਕੀ ਚਲੋ ਰੱਬ ਦੇ ਰੰਗਾਂ ਨੂੰ ਤਾਂ ਕੌਣ ਜਾਣਦਾ ਹਨਾ। ਤੇ ਹੁਣ ਮੌਸਮ ਖਰਾਬ ਹੋਇਆ ਪਿਆ ਪੂਰਾ।
ਹਾਂਜੀ।
ਅਸੀਂ ਨੇ ਗੇਟ ਖੋਲਤਾ ਵੀ ਚਲੋ ਅੰਦਰੋਂ ਜਿਹੜੀ ਪੜਦਾ ਜੀ ਆ ਉਹ ਬਾਹਰ ਨਿਕਲ ਜੂਗੀ, ਠੰਡੀ ਠੰਡੀ ਹਵਾ ਜਿਹੜੀ ਉਹ ਅੰਦਰ ਆ ਜੂਗੀ। ਆਹ ਦੇਖੋ ਬਾਪੂ ਜੀ ਪਏ ਨੇ ਆਰਾਮ ਨਾਲ, ਹਵਾ ਲੈ ਰਹੇ ਨੇ ਠੰਡੀ। ਵੀ ਚਲੋ ਬਾਹਰ ਤਾਂ ਨਹੀਂ ਬੈਠ ਸਕਦੇ ਹੈਗੇ, ਇੱਥੋਂ ਆਈਂ ਸਿੱਧੀ ਹਵਾ ਜਾਊਗੀ ਅੰਦਰ ਆਰਾਮ ਨਾਲ।
ਹੁਣ ਜਦ ਡੈਡੀ ਹੋਰੀ ਆ ਗਏ, ਅਸੀਂ ਤੁਹਾਨੂੰ ਉਦੋਂ ਦੱਸਾਂਗੇ ਜੀ।
ਕਿਉਂ, ਡੈਡੀ ਹੋਰੀ ਕੀ ਇੰਗਲੈਂਡ ਗਏ ਨੇ? ਹੈਂ?
ਖੇਤ ਵੀ ਤਾਂ ਇੰਗਲੈਂਡਾਂ ਤੋਂ ਜ਼ਿਆਦਾ ਹੀ ਉੱਪਰ ਆ।
ਅੱਛਾ ਜੀ।
ਪੰਜਾਬੀਆਂ ਵਾਸਤੇ ਤਾਂ ਖਾਸ ਕਰ।
ਲੈ, ਇਹ ਕੌਣ ਬੋਲ ਰਿਹਾ?
ਇਹ ਦਿਲਜੀਤ ਦੋਸਾਂਝ ਬੋਲ ਰਿਹਾ।
ਅੱਛਾ, ਮੈਂ ਕਿਤੇ ਜਸਨੀਤ ਕੌਰ ਬੋਲ ਰਹੀ ਆ। ਤੂੰ ਕੀ ਦਿਲਜੀਤ ਦੋਸਾਂਝ ਆ?
ਨਿਮਰਤ ਖਹਿਰਾ।
ਤੂੰ ਨਿਮਰਤ ਖਹਿਰਾ। ਅੱਛਾ ਜੀ। ਕੌਣ ਕਹਿੰਦਾ?
ਮੈਂ।
ਕਿਆ ਤੇਰੀ ਫੇਵਰੇਟ ਸਿੰਗਰ ਆ ਉਹ?
ਨਿਮਰਤ ਖਹਿਰਾ ਤੇ ਦਿਲਜੀਤ ਦੋਸਾਂਝ ਤੇ ਗੁਲਾਬ ਸਿੱਧੂ।
ਅੱਛਾ ਜੀ, ਤੇਰੇ ਫੇਵਰੇਟ ਨੇ ਉਹ?
ਹਾਂ, ਤੇ ਕਰਨ ਔਜਲਾ ਵੀ।
ਫਿਰ ਗੀਤ ਤਾਂ ਤੈਨੂੰ ਕੋਈ ਆਉਂਦਾ ਨਹੀਂ ਇਹਨਾਂ ਦਾ, ਕਿ ਆਉਂਦਾ?
ਮਾੜੇ ਮੋਟੇ ਜਿਹੇ ਆਉਂਦੇ ਨੇ।
ਸੁਣਾਈ, ਕਿਹੜਾ ਆਉਂਦਾ ਫਿਰ?
ਨਿਮਰਤ ਖਹਿਰਾ ਦਾ ਵੀ ਆਉਂਦਾ, ਗੁਲਾਬ ਸਿੱਧੂ ਦਾ ਵੀ ਆਉਂਦਾ, ਕਰਨ ਔਜਲੇ ਦਾ ਨਹੀਂ ਆਉਂਦਾ।
ਪਹਿਲਾਂ ਪ੍ਰੋਪਰ ਖੜਦੇ ਹੁੰਦੇ ਨੇ, ਹਲਦੇ ਨਹੀਂ ਹੁੰਦੇ। ਸੁਣਾ ਫਿਰ, ਕਿਹੜਾ ਆਉਂਦਾ?
ਨਿਮਰਤ ਖਹਿਰਾ, ਸੋਹਣੇ ਸੋਹਣੇ ਸੂਟ ਸਮਾ ਦੇ, ਇਹ ਵਾਲਾ ਆਉਂਦਾ ਤੇ ਗੁਲਾਬ ਸਿੱਧੂ ਦਾ ਚਾਹ ਚਾਹ ਵਾਲਾ ਆਉਂਦਾ।
ਚਾਹ ਵਾਲਾ ਕਿਹੜਾ?
ਚਾਹ ਨਹੀਂ ਹੈਗਾ।
ਅੱਛਾ ਜੀ, ਫਿਰ ਤਾਂ ਤੂੰ ਬੜਾ ਪੱਕਾ ਮੋਟਾ।
ਹੁਣ ਦੇ ਦੋ, ਮੈਂ ਗਾਣਿਆਂ ਤੇ ਡਾਂਸ ਕਰਨਾ।
ਹਾਂ, ਲਾ ਕੇ ਐਨਕਾਂ ਗਾਣਿਆਂ ਤੇ ਡਾਂਸ ਕਰਨਾ। ਲਓ ਜੀ, ਰੱਬ ਨੇ ਤਾਂ ਲੱਗਦਾ ਮੀਂਹ ਹੁਣ ਵਧਾਊਗਾ, ਕਣਕਾਂ ਖਰਾਬ ਕਰੂਗਾ। ਜਦੋਂ ਫਸਲਾਂ ਆ ਜਾਂਦੀਆਂ ਨੇ ਉਦੋਂ ਆਈਂ ਡਰਾਉਂਦਾ ਰੱਬ। ਹੁਣ ਮਾੜਾ ਜਿਹਾ ਕੰਮ ਚੱਲਿਆ ਤੀ ਵੀ ਚਲੋ ਵਾਢੀ ਸ਼ੁਰੂ ਹੋਈ ਤੀ, ਹੁਣ ਰੋਕ ਦੂਗਾ 5-4 ਦਿਨਾਂ ਵਾਸਤੇ, ਫੇਰ ਰੁਕ ਜਾਣਗੀਆਂ। ਬਸ ਹੁਣ ਆਏਂ ਆ ਵੀ ਬੱਲੀਆਂ ਕੇਰ ਜੂਗਾ, ਨੁਕਸਾਨ ਹੀ ਕਰਕੇ ਜਾਊਗਾ। ਤੁਸੀਂ ਵੀ ਕਮੈਂਟਾਂ 'ਚ ਦੱਸਿਓ ਵੀ ਕਿੱਥੇ ਕਿੱਥੇ ਮੀਂਹ ਪਿਆ। ਓ ਮਾਈ ਗੌਡ, ਕਿੰਨੀ ਬਿਜਲੀ ਲਸ਼ਕਦੀ ਆ।
ਫੋਨ ਬੰਦ ਕਰ ਦੋ।
ਚਲੋ ਜੀ, ਫੇਰ ਮਿਲਦੇ ਆਂ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ।
ਤੇ ਸਾਰਿਆਂ ਨੂੰ ਪਹਿਲਾਂ ਹੈਪੀ ਵਿਸਾਖੀ ਜੀ।
ਤੇ ਅੱਜ ਬੱਚਿਆਂ ਦੇ ਸਕੂਲ ਦੇ ਵਿੱਚ ਵਿਸਾਖੀ ਸੈਲੀਬ੍ਰੇਟ ਹੋਊਗੀ। ਬੱਚੇ ਸਾਡੇ ਰੈਡੀ ਨੇ। ਉਧਰ ਸਹਿਬ ਸਿੰਘ ਮੋਰਨੀ ਵਾਲਾ ਚਾਦਰਾ ਪਾ ਕੇ, ਸਰਤਾਜ ਬਣ ਕੇ ਰੀਲਾਂ ਬਣਵਾਉਣ ਲੱਗ ਰਿਹਾ ਯਾਰ।
ਲਾ ਦੇ ਗਾਣਾ ਇੱਕ ਸਾਈਂ ਵੀ ਲਾ ਦੇ ਗਾਣਾ ਸਾਈਂ ਵਾਲਾ। ਆਉਂਦਾ ਗਾਣਾ ਸਾਈਂ ਵਾਲਾ?
ਨਾ।
ਉਹ ਗਾਣਾ ਸੁਣਾ ਸਾਈਂ ਵਾਲਾ।
ਆ ਸਾਹਿਬ ਦੀ ਜਾਕਟ ਮੈਂ ਬਣਾਈ ਤੀ।
ਪਿੱਛੇ ਨਾ ਸੋਟੀ ਐ ਧਰ ਕੇ ਮੋਟਰ ਭਜਾ ਲੱਗਾ।
ਹਰਪ੍ਰੀਤ, ਆਹ ਜਾਕਟ ਸਾਹਿਬ ਦੀ ਕਿੰਨੀ ਤਾਂ ਸੋਹਣੀ ਲੱਗਦੀ ਤੀ, ਵਿਆਹ ਨੂੰ ਤਾਂ ਇਹਨੇ ਆਹੀ ਪਾਉਣੀ ਤੀ। ਹੋਰ ਉਦੋਂ ਭਲਾ ਮੁੱਲ ਦੀ ਤੇ ਕੁਝ ਜ਼ਿਆਦਾ ਗੁੜ ਲੱਗਿਆ ਹੋਇਆ ਤੀ ਵੀ ਇਹਦੇ ਤੇ ਨਹੀਂ ਤੀ, ਇਹ ਤਾਂ ਉਹਦੇ ਨਾਲੋਂ ਕਿਤੇ ਜ਼ਿਆਦਾ ਸੋਹਣੀ।
ਨਹੀਂ, ਉਦੋਂ ਗਰਮ ਕੱਪੜੇ ਪਾਏ ਤੇ ਥੱਲੇ।
ਉਦੋਂ ਆਈ ਨਹੀਂ ਇਹਦੇ।
ਹਾਂ, ਉਹ ਸੀ ਠੰਡੀ ਆ, ਪਰ ਉਧਰ
ਮੂੰਹ ਪਰਾਂ ਕਰ।
ਇਹਦੇ ਇਨਰ ਦੀਆਂ ਬਾਹਾਂ ਕੱਟ ਦੇਣੀਆਂ ਤੀਆਂ, ਇਨਰ ਦੀ ਬਨੈਣ ਬਣਾ ਕੇ ਫੇਰ ਪਾਉਣੀ ਤੀ ਇਹਦੇ। ਇਹ ਤਾਂ ਜਾਕਟ ਬਹੁਤ ਸੋਹਣੀ ਲੱਗਦੀ ਆ।
ਆਹ ਚੀਜ਼ ਦਿਖਾਉਣੀ ਆ ਪੁੱਤ, ਆਹ ਚੀਜ਼ ਦਿਖਾਉਣੀ ਆ, ਹਾਂ।
ਜਸਨੀਤ ਦਾ ਸੂਟ ਬਣਾਇਆ ਇਹ, ਕਹਿੰਦਾ ਮੇਰੀ ਵੀ ਜਾਕਟ ਬਣਾ ਮੰਮਾ। ਇਹ ਥੋੜਾ ਜਿਹਾ ਕੱਪੜਾ ਬਚਦਾ ਪਿਆ ਤੀ, ਲੈਸ ਪਈ ਤੀ, ਮੈਂ ਚੱਕ ਕੇ ਬਣਾਤੀ। ਮੈਂ ਕਿਹਾ ਚੱਲ ਚੁੱਪ ਕਰ ਜੂਗਾ ਥੋੜਾ ਜਿਹਾ, ਐਂ ਬਣਾ ਦਿੰਦੇ ਆ। ਜਾਕਟ ਬਣ ਗਈ ਬਹੁਤ ਸੋਹਣੀ। ਹਾਂ, ਐਂ ਕਰਕੇ ਦੇਖ।
ਪਹਿਲਾਂ ਤਿਆਰ ਹੋਣ ਦਾ ਆਹ ਫਾਇਦਾ ਹੈ ਨਾ।
ਹੋਰ।
ਹਾਂ।
ਹੁਣ ਆਈਂ ਉਰਾਂ ਤੱਕ ਆਈਂ।
ਹਾਂ, ਹੌਲੀ ਹੌਲੀ ਇੱਧਰ ਚੱਕੀ ਇਸ ਚੀਜ਼ ਨਾਲ।
ਪੁੱਤ, ਤੁਸੀਂ ਵਜਨ ਤਾਂ ਤਾਰ ਦੋ।
ਪਰਾਂ, ਪਰਾਂ, ਪਰਾਂ।
ਹੋਰ।
ਉਧਰੇ ਮੂੰਹ ਰੱਖ ਕੇ।
ਉਧਰ ਮੂੰਹ ਰੱਖ।
ਇੰਨਾ ਵਜਨ ਮੋਢਿਆਂ ਤੇ ਚੱਕੀ ਖੜੇ ਹੋ। ਜਸਨੀਤ, ਹੈਂਕੀ ਲੈ ਲਈ? ਚੈੱਕ ਕਰੋ।
ਚਾਰ।
ਲੈ ਕੇ ਦੇ ਮਿੱਕੀ। ਪ੍ਰੈਸ ਕਾਊਂਟਰ 'ਚ ਪਈਆਂ ਨੇ ਇਹਦੀਆਂ ਹੈਂਕੀਆਂ, ਤੈਅ ਮਾਰੀਆਂ ਪਈਆਂ ਨੇ, ਇੱਕ ਚੱਕ ਕੇ ਲਿਆ ਦੇ। ਚੱਲ ਨਹੀਂ, ਹੁਣ ਇੱਕ ਬੋਲੀ ਸੁਣਾ ਦੇ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਚੂੰ ਛਾਂ ਕਰਕੇ ਉਡਾ ਦਿੰਨੀ, ਤੈਨੂੰ ਗਿੱਧੇ ਚ ਨੱਚਣਾ ਸਿਖਾ ਦਿੰਨੀ। ਹੋ ਗਿਆ।
Good, very good. ਲਓ ਜੀ, ਜਸਨੀਤ ਕੌਰ is ready, ਜੁੱਤੀ ਪਾ ਕੇ। ਚਲੋ ਜੀ, ਹੁਣ ਇਹਨਾਂ ਨੇ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ।
ਉਹ ਖਾ ਲਓ ਜੀ, ਖਾਓ ਤੁਸੀਂ।
ਉਹ ਖਾ ਲਓ ਸੈਂਡਵਿਚ।
ਮਾਮਾ ਨੇ ਨਹੀਂ ਖਾਣਾ।
ਖਾ ਲਾ। ਆ ਤੇਰੀ ਪੱਗ ਦਾ ਲੜ ਨਿਕਲ ਗਿਆ ਸ਼ਾਨੀ ਪਿੱਛੋਂ ਪੁੱਤ।
ਮੇਰਾ ਨਿਕਲ ਗਿਆ।
ਤੂੰ ਨਾ ਛੇੜੀਂ।
ਚੱਕ ਲੈ ਫਿਰ, ਖਾ ਲਾ।
ਹੁਣ ਇਹਦੇ ਲਾ ਗਾਣਾ ਇਹਦਾ।
ਇਹ ਨਹੀਂ ਖਾਂਦੇ ਹੈਗੇ, ਖਾ ਲਾ। ਮੱਖੀਆਂ ਲੱਗਦੀਆਂ ਨੇ ਫਿਰ।
ਗਾਣਾ ਲਾ, ਗਾਣਾ।
ਲਾ ਦੋ, ਆ ਰਹੀ, ਇਹ ਆ ਰਹੀ।
ਮੈਂ ਪੈਸੇ ਖਤਮ ਹੋ ਗਿਆ ਨਾ।
ਨਹੀਂ ਹੈਗਾ ਡੈਡੀ ਵਾਲੇ ਤੇ ਵੀ, ਮੈਂ ਟਰਾਈ ਕਰਕੇ ਦੇਖੀ।
ਯਾਰ, ਉਹਦੇ ਪਿੱਛੇ ਸ਼ੈਂਕ ਆਉਂਦਾ।
ਤੇ ਚਮਚੇ ਦੀ ਤੀਲੀ ਲਾਵਾਂਗੇ। ਅਸੀਂ ਬਾਤੀਆਂ ਵਾਲੇ ਵੀਰ ਹਾਂ ਸਾਰੇ, ਪਰ ਬੰਦੂਕ ਦੀ ਗੋਲੀ ਪਾਵਾਂਗੇ।
ਤੇ ਚਮਚੇ ਦੀ ਤੀਲੀ ਲਾਵਾਂਗੇ। ਅਸੀਂ ਬਾਤੀਆਂ ਵਾਲੇ ਵੀਰ ਹਾਂ ਸਾਰੇ, ਪਰ ਬੰਦੂਕ ਦੀ ਗੋਲੀ ਪਾਵਾਂਗੇ।
ਜੀ ਦੇਖੋ, ਮੀਂਹ ਬਾਹਲਾ ਪੈ ਰਿਹਾ, ਅੰਦਰ ਆ ਗਿਆ ਪਾਣੀ। ਡੈਡੀ ਰੋਟੀ ਖਾ ਰਹੇ ਨੇ। ਇੱਥੋਂ ਦੀ ਆ ਰਿਹਾ।
ਆ ਦੇਖੋ ਜੀ, ਮੀਂਹ ਪਿਆ ਕੁੱਲ ਭਾਈ 5 ਮਿੰਟ, ਗੜਿਆਂ ਨਾਲ ਚਲੋ ਬੁਰਾ ਹਾਲ ਕਰਤਾ ਮੀਂਹ ਨੇ। ਗੜੇ ਬਹੁਤ ਪਏ ਨੇ, ਹਜੇ ਵੀ ਲੱਗ ਰਹੇ ਨੇ ਕਣੀਆਂ ਪੈਣ। ਨੁਕਸਾਨ ਭਾਈ ਇਹ ਸਾਰਿਆਂ ਵਾਸਤੇ ਆ, ਇਕੱਲੇ ਇਹ ਜ਼ਿਮੀਂਦਾਰ ਵਾਸਤੇ ਨੁਕਸਾਨ ਨਹੀਂ ਹੈਗਾ। ਜਿਹੜਾ ਬੰਦਾ ਰੋਟੀ ਖਾਂਦਾ ਭਾਈ, ਸਭ ਵਾਸਤੇ ਨੁਕਸਾਨ ਆ ਇਹ। ਕਿਉਂ ਕਣਕ ਭਾਈ ਆਪਣੇ ਘਰੇ ਆਊਗੀ ਤਾਂ ਆਪਾਂ ਰੋਟੀ ਖਾਵਾਂਗੇ। ਜੇ ਮੌਸਮ ਠੀਕ ਕਰੂਗਾ ਤਾਂ ਭਾਈ ਕਣਕ ਵਧੀਆ ਹੋਊਗੀ ਆਪਣੀ। ਜੇ ਹੀ ਖਰਾਬ ਕਰਤੀ ਤਾਂ ਹੁਣ ਇਹਦੇ ਹੱਥ ਆ ਭਾਈ, ਸਾਰਾ ਰੱਬ ਦੇ ਹੱਥ ਆ, ਪਰਮਾਤਮਾ ਦੇ ਹੱਥ ਆ। ਹਨੇਰੀ ਹਵਾ ਦੇਖ ਲਓ, ਬਹੁਤ ਪੁੱਛੋ ਨਾ ਭਾਈ, ਬਹੁਤ ਬੁਰਾ ਹਾਲ ਆ। ਦੇਖੋ, ਆ ਦੇਖੋ ਕਿੰਨਾ ਕਿੰਨਾ ਪਾਣੀ ਖੜਿਆ। 45 ਪਈਆਂ ਚਲਾ ਤੇ ਫੁੱਲ ਇੱਕ ਵਾਰ ਤਾਂ। ਟਾਈਮ ਤਾਂ ਹਜੇ ਟਾਈਮ ਹੋਇਆ ਹੋਊਗਾ ਭਾਈ, ਦੇਖ ਲਓ 7 ਵਜੇ ਨੇ ਹਜੇ, 7 ਵੱਜ ਕੇ 10, 15, 12, 13 ਮਿੰਟ ਹੋਏ ਨੇ। ਹਾਂ ਜੀ, ਹੈਂ? ਜੀ ਹਾਂ। ਆ ਦੇਖੋ ਭਾਈ, ਹੁਣ ਰੱਬ ਨੇ ਛੱਡਤੀ ਹਵਾ ਪੂਰੀ। ਆ ਦੇਖੋ ਫੁੱਲ। ਬਾਕੀ ਪਾਣੀ ਟਰਾਲੀ, ਆਹ ਦੇਖੋ ਟਰਾਲੀ ਪਾਣੀ ਕਿੰਨਾ ਪੈ ਗਿਆ ਭਾਈ।
ਪਾਣੀ ਭਰ ਗਈ ਟਰਾਲੀ।
ਆਹ ਦੇਖੋ ਜੀ ਭਾਈ, ਟਰਾਲੀ 'ਚ ਪਾਣੀ ਕਿੰਨਾ ਪਿਆ। ਆਹ ਦੇਖੋ ਇੱਧਰ ਲੈ, ਆਹ ਦੇਖੋ ਹੁਣ ਵੀ ਕਿੰਨਾ ਪਾਣੀ ਆ ਟਰਾਲੀ 'ਚ, ਦਿਖਾ, ਭਰ ਗਿਆ ਇੱਧਰ ਸਾਰਾ ਦੇਖੋ। ਆਹ ਦੇਖੋ ਜੀ।
ਆਹ ਮਾੜਾ ਜਿਹਾ ਪਾਣੀ ਹੋਊ, ਮੈਂ ਚੱਲ ਖੋਲਦਾ ਨਾ।
ਹੋਰ ਜਦੋਂ ਤੁਹਾਡੇ ਉਹ ਖੋਲੀ ਇੰਨਾ ਖੜਕਾ ਹੋਇਆ ਸੀ।
ਹੋਰ।
ਉਹ ਕਹਿਣਾ ਸੀ ਵੀਡੀਓ ਬਣਾ ਲਓ। ਹਾਂ, ਸੰਦੀਪ ਦਾ ਮੋਬਾਈਲ ਲੈ ਕੇ ਆਈ।
ਮੈਨੂੰ ਵੀ ਮਹਾਂ ਥੋੜਾ ਜਿਹਾ ਪਾਣੀ ਹੋਊਗਾ।
ਆਹ ਫੋਨ ਤਾਂ ਉਹ
ਮਾਤਾ ਮੈਂ ਤਾਂ ਉਹ ਖੋਲਣਾ ਜਾਂ ਸੋਕਾ ਹੈ ਕਰਦਾ।
ਆਹ ਦੇਖੋ ਜੀ, ਮੱਗਰ ਕੰਮ ਕਰ ਰਿਹਾ।
ਬਾਹਰ ਸੋ ਸਕਦੇ ਆ ਹੈ?
ਲਾਈਟ ਆਈ ਨਹੀਂ ਹੋਈ ਹੈ ਨਾ?
ਡੈਡੀ, ਉੱਥੇ ਕੀ ਹੋ ਰਿਹਾ? ਬਿਜਲੀ
ਲਾਈਟ ਆਈ ਹੈ ਪਤਾ ਨਾ।
ਡੈਡੀ।
ਹਾਂਜੀ।
ਉੱਥੇ ਕੀ ਹੋ ਰਿਹਾ? ਬਿਜਲੀ ਲੜਕ ਰਹੀ ਆ।
ਕਿੱਥੇ?
ਰਹੀ ਆ ਉੱਥੇ ਗੇਟ ਕੋਲ।
ਨਾ।
ਦੇਖੀ ਮੈंने।
ਨਹੀਂ ਪੁੱਤ।
ਉਹ ਮਾਲਿਕ ਵੀ ਜਲਦੀ ਕਰ ਲੋ, ਨੌਕਰ ਸਾਹਿਬ ਵੀ ਤੁਹਾਡੇ 5000, 10,000 ਦੇ ਵਿੱਚੋਂ 5000 ਕੱਟ ਲਈ ਜਾਵੇ। ਹੁਣ ਤਾਂ 1000।
ਉਹ ਦੇਖੋ ਉੱਪਰ ਕਿੰਨੀ ਬਿਜਲੀ, ਉਧਰ ਦੇਖਾ।
ਕਿੱਥੇ ਆ ਗਈ?
ਉਹ ਦੇਖ ਉਧਰ ਉੱਪਰ ਦੇਖ।
ਡਰ ਲੱਗਦਾ।
ਫਿਰ ਦੁਬਾਰੇ।